ਅ, ਫਿਲੌਰ ਪੁਲਿਸ ਨੂੰ ਦੋ ਦਿਨ ਪਹਿਲਾਂ ਬੜੀ ਵੱਡੀ ਸਫਲਤਾ ਮਿਲੀ ਹੈ, ਜਦੋਂ ਇਹਨਾਂ ਨੇ ਅੰਮ੍ਰਿਤਪਾਲ ਸਿੰਘ ਏਲੀਅਸ ਅੰਬਾ ਨਾਂ ਦਾ ਇੱਕ ਬਦਮਾਸ਼ ਹੈਗਾ, ਉਹਨੂੰ ਅਰੈਸਟ ਕੀਤਾ ਹੈਗਾ ਗੰਨਾ ਪਿੰਡ ਫਿਲੌਰ ਤੋਂ। ਇਹਦੀ ਮੈਂ ਬੈਕਗ੍ਰਾਉਂਡ ਦੱਸਣੀ ਚਾਹੁੰਦਾ। ਇਹ ਬੰਦੇ ਦੇ ਅਗੇਂਸਟ ਪੰਦਰਾਂ ਕ੍ਰਿਮੀਨਲ ਪਰਚੇ ਦਰਜ ਹੈ, ਜਿਨ੍ਹਾਂ ਦੇ ਵਿੱਚ ਅਟੈਂਪਟ ਟੂ ਮਰਡਰ, ਡਕੈਤੀ, robbery, drug trafficking, fake currency, N D P S Act ਔਰ ਜਦੋਂ ਕਿਸੇ ਕੇਸ 'ਚ ਜੇਲ੍ਹ ਗਿਆ ਹੋਣਾ, ਪ੍ਰਿਜ਼ਨ ਐਕਟ ਦਾ ਵੀ ਪਰਚਾ ਹੈ, ਉੱਥੇ ਵੀ ਕੋਈ ਇਹਨੇ ਕਰਤੂਤ ਕੀਤੀ ਹੋਣੀ, ਉਹਦਾ ਵੀ ਇੱਕ ਪਰਚਾ ਦਰਜ ਹੈ। ਇਸ ਤੋਂ ਇਲਾਵਾ ਇਹ ਪੰਜ ਮੁਕੱਦਮਿਆਂ ਦੇ ਵਿੱਚ ਵਾਂਟਡ ਸੀ, ਭਗੌੜਾ ਸੀ, ਪੀਓ ਸੀਗਾ, ਜਿਹੜੇ ਕਿ ਅਹ, ਲੋਹੀਆਂ ਦੇ ਵਿੱਚ ਸਾਡੇ ਆਰਮਜ਼ ਐਕਟ ਦਾ ਪੀਓ ਸੀਗਾ, ਸ਼ਾਹਕੋਟ ਦੇ ਵਿੱਚ ਇਹ ਚੋਰੀ ਦੇ ਕੇਸ ਦਾ ਪੀਓ ਸੀਗਾ, then comes Noor Mahal, ਉੱਥੇ ਅਟੈਂਪਟ ਟੂ ਮਰਡਰ the case ਹੈਗਾ, ਉਹਦਾ ਪੀਓ ਸੀਗਾ, ਫਿਲੌਰ ਦੇ ਵਿੱਚ ਫਿਲੌਰ ਦੇ ਵਿੱਚ ਹੀ ਐਨਡੀਪੀਐਸ ਐਕਟ ਦਾ ਕੇਸ ਦਾ ਪੀਓ ਸੀਗਾ ਔਰ ਇਸੇ ਤਰੀਕੇ ਦੇ ਨਾਲ ਇਹ ਆਦਮਪੁਰ ਪੁਲਿਸ ਸਟੇਸ਼ਨ ਦੇ ਇੱਕ ਕੇਸ ਦਾ ਵੀ ਪੀਓ ਸੀ। ਸੋ ਪੰਜ ਮੁਕੱਦਮਿਆਂ ਦੇ ਵਿੱਚ ਇਹ ਵਾਂਟਡ ਸੀ। ਵੀਹ ਸੌ ਸਤਾਰਾਂ ਤੋਂ ਇਹ ਪੁਲਿਸ ਨੂੰ ਇਹਦੀ ਤਲਾਸ਼ ਸੀਗੀ ਔਰ ਇਹ ਬਹੁਤ ਹੀ ਅੱਛਾ ਐਕਸ਼ਨ ਜਿਹੜਾ ਫਿਲੌਰ ਪੁਲਿਸ ਨੇ ਕੀਤਾ ਹੈਗਾ। ਅਹ ਜਿਹੜਾ ਇਦਾਂ ਦਾ ਵਾਂਟਡ ਕ੍ਰਿਮੀਨਲ ਹੈਗਾ, ਉਹਨੂੰ ਅਰੈਸਟ ਕੀਤਾ, ਉਹਨੂੰ ਸਲਾਖਾਂ ਦੇ ਪਿੱਛੇ ਰੱਖਿਆ। ਹੁਣ ਇਹਦੀ ਰਿਮਾਂਡ ਦੇ ਦੌਰਾਨ ਇਹਦੀ ਇੰਟਰੋਗੇਸ਼ਨ ਚੱਲ ਰਹੀ ਹੈ ਔਰ ਸਾਨੂੰ ਉਮੀਦ ਹੈਗੀ ਆ ਵੀ ਇਹਦਾ ਸਾਰਾ ਨੈਟਵਰਕ ਜਿਹੜਾ ਵੀ ਇੰਨੇ ਚਿਰ ਇਹਨੇ ਹੋਰ ਕਿਹੜੇ ਮੋਡਿਊਲ ਜਿਹੜੇ ਆਪਣੇ ਨਾਲ ਰਲਾਏ ਹੈਗੇ ਆ, ਇਹਨੇ ਹੋਰ ਕਿਹੜੇ ਬਦਮਾਸ਼ ਆਪਣੇ ਨਾਲ ਰਲਾਏ ਹੈਗੇ ਆ, ਉਹਨਾਂ ਸਾਰਿਆਂ ਦਾ ਪਤਾ ਕਰਾਂਗੇ ਔਰ ਇਹਨੂੰ ਪੂਰੇ ਨੈਟਵਰਕ ਨੂੰ ਖਤਮ ਕਰਾਂਗੇ। Thank you.